ਦੀਦੀ।
ਹਾਂ ਮੀਤ।
ਲਿਆਓ, ਮੈਂ ਕਰਵਾ ਦਿੰਦੀ ਹਾਂ ਕੱਪੜਿਆਂ ਦੇ ਤੈਅ ਤੁਹਾਡੇ ਨਾਲ।
ਤੂੰ ਕਹਿ ਤਾ ਨਾ, ਕਿਰਾਏ ਤੋਂ ਵੱਧ ਹੋ ਗਏ। ਨਾਲੇ ਮੈਨੂੰ ਐ ਦੱਸ, ਅੱਜ ਮੇਰੀ ਛੋਟੀ ਭੈਣ ਮੇਰੇ ਕੋਲ ਕਿਵੇਂ ਆ ਗਈ?
ਲਓ ਦੀਦੀ, ਮੈਂ ਤੁਹਾਡੇ ਕੋਲੇ ਭਲਾ ਆ ਨਹੀਂ ਸਕਦੀ ਹੈਗੀ? ਮੰਨਿਆ ਵੀ ਮੇਰੇ 'ਚ ਬਹੁਤ ਗੁੱਸਾ ਭਰਿਆ ਹੋਇਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਮੈਂ ਤੁਹਾਨੂੰ ਬੁਲਾਉਣਾ ਹੀ ਛੱਡ ਦਾਂਗੀ।
ਲੈ ਦੱਸ ਕਮਲੀ, ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਮੇਰੇ ਕੋਲ ਆ ਨਾ?
ਦੀਦੀ, ਸਹੀ ਗੱਲ ਦੱਸਾਂ, ਤੁਹਾਡੇ ਕੋਲੇ ਆਉਣ ਦਾ ਰੀਜ਼ਨ ਇਹ ਆ ਕਿ ਮੈਂ ਨਾ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੀ ਆ। ਪਤਾ ਨਹੀਂ ਮੈਂ ਤੁਹਾਨੂੰ ਗੁੱਸੇ 'ਚ ਕੀ ਕੁਝ ਬੋਲ ਦਿੰਦੀ ਆ।
ਮਾਫੀ? ਮਾਫੀ ਕਿਹੜੀ ਗੱਲ ਦੀ?
ਦੀਦੀ, ਦੱਸਿਆ ਤਾਂ ਹੈਗਾ, ਜਾਣੇ ਅਣਜਾਣੇ 'ਚ ਨਾ ਮੈਂ ਪਤਾ ਨਹੀਂ ਤੁਹਾਨੂੰ ਕੀ ਕੁਝ ਬੋਲ ਦਿੰਦੀ ਆ। ਮੈਂ ਤਾਂ ਇਹ ਵੀ ਨਹੀਂ ਸੋਚਦੀ ਵੀ ਤੁਸੀਂ ਮੇਰੇ ਨਾਲੋਂ ਇੰਨੇ ਵੱਡੇ ਹੋ, ਜੋ ਮੂੰਹ 'ਚ ਆਉਂਦਾ ਉਹੀ ਬੋਲ ਦਿੰਦੀ ਆ। ਪਰ ਦੀਦੀ, ਸੱਚੀ ਦੱਸਾਂ, ਮੇਰੇ ਦਿਲ 'ਚ ਐਵੇਂ ਦਾ ਕੁਝ ਨਹੀਂ ਹੈਗਾ। ਮੈਂ ਦਿਲ ਦੀ ਬਹੁਤ ਸਾਫ਼ ਆ, ਬਸ ਮੇਰੀ ਜ਼ੁਬਾਨ ਹੀ ਥੋੜੀ ਜਿਹੀ ਕੌੜੀ ਆ।
ਮੀਤ, ਮਾਫੀ ਕਾਹਦੀ? ਮੈਂ ਤਾਂ ਤੇਰੀ ਗੱਲ ਦਾ ਕਦੇ ਗੁੱਸਾ ਹੀ ਨਹੀਂ ਕੀਤਾ।
ਚਲੋ ਦੀਦੀ, ਵਧੀਆ ਗੱਲ ਆ ਜੇ ਤੁਸੀਂ ਮੇਰੀ ਗੱਲ ਦਾ ਕਦੇ ਗੁੱਸਾ ਨਹੀਂ ਕੀਤਾ। ਤੁਹਾਨੂੰ ਇੱਕ ਗੱਲ ਦਾ ਪਤਾ ਦੀਦੀ, ਵੀ ਗੁਰੀ ਨਾ ਤੀਜਾ ਵਿਆਹ ਕਰਵਾ ਰਿਹਾ? ਮੰਮੀ ਨੇ ਨਾ ਅੱਜ ਮੇਰੀਆਂ ਅੱਖਾਂ ਖੋਲਤੀਆਂ ਤਾਏ ਬਾਰੇ ਦੱਸ ਕੇ। ਜੇ ਅੱਜ ਮੰਮੀ ਮੈਨੂੰ ਤਾਏ ਦੀ ਸੱਚਾਈ ਨਾ ਦੱਸਦੀ ਨਾ, ਤਾਂ ਪਤਾ ਨਹੀਂ ਮੈਂ ਤਾਏ ਦੇ ਮਗਰ ਲੱਗ ਕੇ ਨਾ ਕਿੰਨੀਆਂ ਗਲਤੀਆਂ ਕਰਦੀ ਤੇ ਆਪਣਾ ਘਰ ਖਰਾਬ ਕਰ ਲੈਂਦੀ।
ਮੀਤ, ਮੈਨੂੰ ਪਤਾ ਹੈ, ਪਰ ਨਾ ਜੇ ਤੂੰ ਗੁਰੀ ਨੂੰ ਪਿਆਰ ਨਾਲ ਰੱਖਦੀ ਤਾਂ ਗੁਰੀ ਨੇ ਕਦੇ ਵੀ ਨਾ ਤੀਜੇ ਵਿਆਹ ਬਾਰੇ ਨਹੀਂ ਸੋਚਣਾ ਸੀ।
ਸਹੀ ਗੱਲ ਆ ਦੀਦੀ, ਮੈਂ ਤਾਂ ਕਦੇ ਗੁਰੀ ਨੂੰ ਨਾ ਖੁਸ਼ੀ ਦੇ ਹੀ ਨਹੀਂ ਪਾਈ ਜਿਹਦਾ ਉਹ ਹੱਕਦਾਰ ਸੀ। ਉਹ ਦੇਖ ਲੈ ਵਿਚਾਰਾ, ਮੈਂ ਤਾਂ ਇੰਨਾ ਗੁੱਸਾ ਕਰਦੀ ਹਾਂ, ਇੰਨਾ ਕੁਝ ਬੋਲਦੀ ਹਾਂ, ਫਿਰ ਵੀ ਔਖਾ ਸੌਖਾ ਹੋ ਕੇ ਨਾ ਮੇਰਾ ਹਰ ਇੱਕ ਸ਼ੌਂਕ ਪੂਰਾ ਕਰਦਾ ਉਹ। ਤੇ ਉਹਨੇ ਬਦਲੇ 'ਚ ਮੇਰੇ ਤੋਂ ਕੀ ਮੰਗਿਆ? ਇੱਕ ਔਲਾਦ ਦਾ ਸੁੱਖ ਤਾਂ ਮੰਗਿਆ ਸੀ, ਤੇ ਮੈਂ ਉਹਨੂੰ ਕੀ ਦਿੱਤਾ ਬਦਲੇ 'ਚ? ਇੱਕ ਦੁੱਖ ਭਰੀ ਜ਼ਿੰਦਗੀ ਤੋਂ ਇਲਾਵਾ ਕੁਛ ਵੀ ਨਹੀਂ। ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਦੀਦੀ ਵੀ ਇਹੀ ਜਿਹੀ ਕਿੱਥੇ ਕਮੀ ਰਹਿ ਗਈ ਸੀ ਗੁਰੀ ਦੇ ਪਿਆਰ 'ਚ, ਜਿਹੜਾ ਮੈਂ ਉਹਨੂੰ ਸਮਝ ਹੀ ਨਹੀਂ ਸਕੀ।
ਚੱਲ ਕੋਈ ਨਾ ਮੀਤ, ਤੈਨੂੰ ਟਾਈਮ ਰਹਿੰਦੇ ਸਮਝ ਆ ਗਈ। ਨਾਲ ਤਾਈ ਨੂੰ ਤਾਈ ਨੂੰ ਕੰਮ ਹੀ ਕੀ ਹੈ? ਸਾਰਾ ਪਿੰਡ ਜਾਣਦਾ ਹੈ, ਤਾਈ ਨੂੰ ਚੁਗਲੀ ਕਰਨ ਦੀ ਆਦਤ ਹੈ। ਇੱਕ ਪਾਸੇ ਤਾਂ ਉਹ ਗੁਰੀ ਨੂੰ ਰਿਸ਼ਤਾ ਕਰਾਉਂਦਾ ਹੈ, ਦੂਜੇ ਪਾਸੇ ਤੇਰੇ ਕੰਨ ਭਰੀ ਜਾਂਦਾ ਹੈ। ਨਾਲੇ ਇੱਕ ਗੱਲ ਹੋਰ ਸੁਣ, ਜਿਹੜੀ ਕੁੜੀ ਦਾ ਰਿਸ਼ਤਾ ਉਹ ਗੁਰੀ ਨੂੰ ਕਰਾਉਂਦਾ ਨਾ, ਉਹ ਆਪਣੇ ਹੈਰੀ ਦੀ ਪਸੰਦ ਹੈ।
ਹੈਰੀ ਦੀ ਪਸੰਦ? ਮਤਲਬ ਜਿਹਦੇ ਬਾਰੇ ਉਦਣ ਹੈਰੀ ਗੱਲ ਕਰ ਰਿਹਾ ਸੀ, ਉਹ ਕੁੜੀ ਦਾ ਰਿਸ਼ਤਾ ਕਰਾ ਰਿਹਾ ਗੁਰੀ ਨੂੰ ਤਾਇਆ?
ਹਾਂ ਹਾਂ, ਉਹੀ। ਚੱਲ ਕੋਈ ਨਾ, ਹੁਣ ਮੰਮੀ ਸਮਝਾ ਲੈਣਗੇ, ਤੂੰ ਫਿਕਰ ਨਾ ਕਰ।
ਉਹ ਤਾਂ ਠੀਕ ਆ ਦੀਦੀ, ਪਰ ਦੀਦੀ ਮੈਨੂੰ ਤੁਸੀਂ ਮਾਫ ਕਰਤਾ ਨਾ ਪੱਕਾ?
ਹੈ ਕੰਬਲੀ, ਬਾਰ-ਬਾਰ ਉਹੀ ਗੱਲ ਹੈ। ਮਾਫ ਤਾਂ ਤੈਨੂੰ ਤਾਂ ਕਰੂੰ ਨਾ ਜੇ ਮੈਂ ਤੇਰੀ ਗੱਲ ਦਾ ਗੁੱਸਾ ਕਰਦੀ ਹੋਊਂਗੀ। ਕਮਲੀ ਨਾ ਹੋਵੇ। ਉਹ ਦੇਖ ਲੈ, ਮੰਮੀ ਬਾਜਾਂ ਮਾਰੀ ਜਾਂਦੀ ਹੈ ਚਾਹ ਵਾਸਤੇ। ਚੱਲ ਤੂੰ ਚੱਲ, ਮੈਂ ਆਉਣੀ ਆ, ਚੰਗਾ?
ਠੀਕ ਹੈ ਦੀਦੀ।
ਹਾਂ, ਮੈਂ ਕੱਪੜੇ ਤੈਅ ਮਾਰਨਾ, ਠੀਕ ਹੈ?
ਆਈ ਮੰਮੀ।
ਇਹ ਵੀ ਨਾ ਕਮਲੀ ਹੈ ਬਸ ਕੁੜੀ। ਦੱਸ ਮਾਫੀ ਵਾਲੀ ਇਹ ਚ ਕਿਹੜੀ ਗੱਲ ਹੈ? ਤੂੰ ਤਾਂ ਮੇਰੀ ਛੋਟੀ ਭੈਣ ਹੈ, ਤੈਨੂੰ ਤਾਂ ਕਦੇ ਮੈਂ ਆਪਦੀ ਸੌਕਣੀ ਨਹੀਂ ਸਮਝਿਆ, ਭੈਣਾਂ ਤੋਂ ਵੱਧ ਸਮਝਦੀ ਆ, ਪਰ ਕਮਲੀ ਆ। ਚੱਲ ਕੋਈ ਨਾ, ਟਾਈਮ ਸਿਰ ਇਹਨੂੰ ਸਮਝ ਆ ਗਈ। ਚੱਲ ਆ ਕੱਪੜੇ ਤੈਅ ਮਾਰਦੀ ਆ, ਫਿਰ ਮੈਂ ਵੀ ਜਾਂਦੀ ਆ ਅੰਦਰ।
ਇੰਨੀ ਥਾਂ ਵਿਹਲੀ ਪਈ ਆ ਉਰੇ, ਐਨੀ ਸਬਜ਼ੀ ਭਾਜੀ ਲਾ ਦਈਏ, ਵੇਲੇ ਕਿ ਵੇਲੇ ਤੋੜੀ ਜਾਂਦੀ ਆ। ਸਾਰਾ ਦਿਨ ਬਸ ਡਾਕ ਚੌਂਕੀਆਂ ਤੇ।
ਆਓ ਪਿਆ ਲੈ।
ਓ ਮੁੰਡਿਆ, ਉਰੇ ਆ।
ਹਾਂ ਬਾਪੂ। ਹਾਂ।
ਉਹ ਭਾਈ, ਜਿਹੜੀ ਗੱਲ ਤੈਨੂੰ ਕਹੀ ਤੀ ਉਹਦੇ ਬਾਰੇ ਕੀ ਸੋਚਿਆ ਤੈਂ?
ਸ- ਸ- ਸੋਚਣਾ ਤਾਂ ਕੀ ਹੈ ਬਾਪੂ, ਹੁਣ ਫਿਰ ਕੰਮ ਤਾਂ ਉਹ ਕਰਨਾ ਹੀ ਪਊਗਾ ਹੁਣ, ਉਹਦੇ ਬਿਨਾਂ ਸਰਦਾ ਨਹੀਂ। ਜ਼ਬਾਨ ਹੋ ਗਈ ਮੇਰੀ ਬਾਈ ਉਧਰ ਹੁਣ।
ਉਹ ਪੁੱਤ, ਕਾਹਨੂੰ ਤੂੰ ਆਪਣਾ ਘਰ ਖਰਾਬ ਕਰਨ ਲੱਗਿਆ ਹੈ? ਮੈਂ ਤਾਂ ਹੀ ਤੈਨੂੰ ਕਹਿਣਾ, ਤੂੰ ਇਹ ਕੰਮ ਨਾ ਕਰ।
ਉਹ ਘਰ ਕਿੱਥੇ ਖਰਾਬ ਹੁੰਦਾ ਯਾਰ, ਮੈਂ ਤਾਂ ਘਰ ਵਸਾਉਣ ਲੱਗ ਰਿਹਾ ਯਾਰ, ਤੂੰ ਕਹਿੰਦਾ ਘਰ ਖਰਾਬ ਹੁੰਦਾ।
ਉਹ ਪੁੱਤ, ਤੂੰ ਜਾਣਦਾ ਨਹੀਂ ਤੇਰੇ ਤਾਏ ਨੂੰ, ਮੈਨੂੰ ਪਤਾ ਉਹਦੀ ਉਂਗਲ ਲੱਗੀ ਹੋਈ ਆ।
ਲੈ ਇੱਕ ਤਾਂ ਐਂ ਕਹਿਣ ਲੱਗ ਜਾਂਦਾ ਤੂੰ, ਓਏ ਉਹਨੇ ਮੈਨੂੰ ਚੰਗੀ ਰਾਏ ਦਿੱਤੀ ਐ, ਹੋਰ ਕੋਈ ਹੱਲ ਨਹੀਂ ਤੀ ਇਹ ਗੱਲ ਦਾ। ਫਿਰ ਯਾਰ ਲਾਤ ਤਾਂ ਜੰਮਣੀ ਐ, ਕੁੱਲ ਤਾਂ ਕਹਾਂ ਵਧਾਉਣੀ ਐ।
ਉਹ ਪੁੱਤ, ਹੋ ਜੂਗੀ ਲਾਦ।
ਵੱਡੀ ਦੇ ਲਾਦ ਹੁੰਦੀ ਨਹੀਂ, ਡਾਕਟਰ ਜਵਾਬ ਦੇ ਗਏ, ਠੀਕ ਹੈ ਗੱਲ। ਛੋਟੀ ਮੰਨਦੀ ਨਹੀਂ, ਕਹਿੰਦੀ ਮੇਰੇ ਸੁਪਨੇ ਟੁੱਟ ਜਾਣਗੇ ਜੇ ਮੈਂ ਬੱਚਾ ਜੰਮ ਲਿਆ। ਮੈਨੂੰ ਇਹ ਘਰੇ ਬੱਚਾ ਚਾਹੀਦਾ ਹੈ, ਬੱਚੇ ਦੀਆਂ ਕਲਗੇਰੀਆਂ ਚਾਹੀਦੇ ਨੇ। ਮੇਰੀ ਨਾਲੇ ਉੱਥੇ ਜ਼ਬਾਨ ਹੋ ਗਈ, ਮੈਂ ਘਰੇ ਜਾ ਕੇ ਗੱਲ ਕਰਕੇ ਆਇਆ, ਤਾਇਆ ਮੇਰੇ ਨਾਲ ਗਿਆ।
ਮੇਰੀ ਗੱਲ ਸੁਣ, ਮੀਤ ਵੀ ਸਮਝ ਗਈ ਇਸ ਗੱਲ ਨੂੰ, ਤੇਰੀ ਮਾਂ ਦੀ ਉਹਦੇ ਨਾਲ ਗੱਲ ਹੋ ਗਈ, ਉਹ ਕਹਿੰਦੀ ਬੇਬੇ ਠੀਕ ਆ।
ਮੈਥੋਂ ਤਾਂ ਸਮਝ ਹੀ ਨਹੀਂ ਹੈਗੀ, ਬੇਬੇ ਤੋਂ ਸਮਝ ਗਈ ਯਾਰ ਗੱਲ ਉਹ।
ਓਏ ਆ ਗਈ ਉਹਦੇ ਦਿਮਾਗ 'ਚ ਵੀ ਕੀ ਫਾਇਦਾ ਕਰ ਘਰ ਖਰਾਬ ਕਰਕੇ ਹੈ। ਉਹ ਤੇਰੇ ਤਾਏ ਨੂੰ ਤੂੰ ਨਹੀਂ ਜਾਣਦਾ ਪੁੱਤ, ਉਹ ਬਹੁਤ ਹਰਾਮੀ ਛਟਿਆ ਹੋਇਆ ਬੰਦਾ, ਉਹ ਸਾਰੇ ਪਿੰਡ ਤੋਂ ਗਾਲਾਂ ਖਾਂਦਾ ਉਹ।
ਉਹ ਯਾਰ ਉਹ ਯਾਰ ਮੈਨੂੰ ਤਾਂ ਕਦੇ ਉਹਨੇ ਕੋਈ ਰਾਏ ਗਲਤ ਦਿੱਤੀ ਨਹੀਂ ਹੈਗੀ। ਮੈਨੂੰ ਤਾਂ ਕਹਿੰਦਾ ਭਾਈ ਮੇਰੀ ਗੱਲ ਸੁਣ, ਕੋਈ ਹੋਰ ਹੱਲ ਨਹੀਂ, ਜੇ ਕੋਈ ਹੱਲ ਹੈਗਾ ਦੇਖ ਲੈ। ਕਹਿੰਦਾ ਭਾਈ ਦੇਖ ਮੈਂ ਤੇਰਾ ਘਰ ਵਸਾ ਦੇਣਾ, ਉਹ ਉਸੇ ਨੇ ਟਿਕਾਣਾ ਗੌਰ ਚ ਕਰਿਆ ਹੈ। ਤੈਨੂੰ ਮੈਂ ਦੱਸੀ ਤੀ ਗੱਲ, ਮੈਨੂੰ ਕਰ ਲੈਣ ਦੇ, ਕਾਰਜ ਵਿਹਾਰ ਦਾ ਕੰਮ ਹੈ, ਤੂੰ ਵਿੱਚ ਡੱਕਾ ਨਾ ਲਾ ਯਾਰ।
ਦੇਖ, ਤੂੰ ਤਾਂ ਮਗਰੋਂ ਜੰਮਿਆ, ਮੈਂ ਉਹਦੇ ਬਰੋਬਰ ਦਾ ਜੰਮਿਆ ਹੋਇਆ, ਉਹਦੇ ਨਾਲ ਰਿਹਾ ਹੁਣ ਤੱਕ ਹੈ। ਓਏ ਉਹ ਕਿਸੇ ਦਾ ਬਸਦਾ ਘਰ ਦੇਖ ਕੇ ਖੁਸ਼ ਨਹੀਂ ਹੁੰਦਾ ਹੈਗਾ ਉਹ।
ਓਏ ਹੁਣ ਤੇਰੀ ਜੇ ਉਹਦੇ ਨਾਲ ਬਣਦੀ ਨਹੀਂ ਬਾਪੂ ਯਾਰ, ਹੁਣ ਕਾਹਨੂੰ ਯਾਰ, ਜੇ ਮੇਰੀ ਬਣਦੀ ਉਹਦੇ ਨਾਲ ਉਹਦਾ ਬੰਦਾ ਵਧੀਆ ਯਾਰ, ਉਹੀ ਤੂੰ ਤਾਂ ਉਹ ਕਰੀ ਜਾਣਾ ਯਾਰ। ਚੱਲ ਮੈਨੂੰ ਉਹ ਸਮਾਨ ਚੱਕ ਕੇ ਜਾਣ ਦੇ, ਉਦੋਂ ਬਾਅਦ ਮੈਂ ਉਹਨੂੰ ਲੈ ਕੇ ਉੱਥੇ ਜਾ ਕੇ ਅਸੀਂ ਗੱਲਬਾਤ ਖੋਲ ਕੇ ਆਉਣੀ ਆ ਵੀ ਭਾਈ ਕਿਵੇਂ ਕਦੋਂ ਕਰਨਾ ਕਾਰਜ ਵਿਹਾਰ। ਉਹ ਤਾਂ ਚੁੰਨੀ ਚੜਾਈ ਲਿਆਵਾਂਗੇ ਅਸੀਂ, ਬਾਹਲਾ ਨਹੀਂ ਉਹ ਕਰਦੇ ਹੈਗੇ, ਸਮਝ ਗਿਆ ਗੱਲ?
ਤੂੰ ਮੰਨਦਾ ਨਹੀਂ ਮੇਰੀ ਗੱਲ?
ਉਹ ਯਾਰ ਤੂੰ ਤਾਂ ਯਾਰ ਹਰੇਕ ਗੱਲ 'ਚ ਲੱਤ ਅੜਾ ਦੇਣਾ ਯਾਰ, ਤੇਰੀ ਕੀ ਗੱਲ ਮੰਨਣੀ ਆ ਬਾਪੂ ਯਾਰ।
ਚੱਲ ਠੀਕ ਆ, ਕਰਾ ਲਾ, ਇੱਕ ਛੱਡ ਚਾਹੇ ਦਸ ਕਰਾ ਲਾ, ਤੈਨੂੰ ਨਹੀਂ ਰੋਕਦਾ ਹੈਗਾ, ਪਰ ਇਸ ਘਰ 'ਚ ਨਾ ਵੜ ਜੀ, ਨਾ ਦੰਦਾ ਤੈਨੂੰ ਖੁੱਡ ਜ਼ਮੀਨ ਦਾ, ਜਿੱਥੇ ਮਰਜ਼ੀ ਰੱਖੀ ਆਪਣੀ ਨੂੰ, ਪਰ ਇਸ ਘਰਾਂ ਨਾ ਜੀ ਤੂੰ ਲੈ ਕੇ ਇਹਨੂੰ।
ਹੋਰ ਇਹ ਕੀ ਕਹੀ ਜਾਣਾ ਯਾਰ ਬਾਪੂ ਤੂੰ? ਹਾਂ, ਲੈ ਗੱਲ ਹੈ ਕੋਈ ਇਹ ਯਾਰ?
ਬਸ ਮੈਂ ਤਾਂ ਕਹਿਤੀ ਜਿਹੜੀ ਗੱਲ ਕਹਿਣੀ ਤੀ, ਕਰਾ ਲਾ ਕਰਾ ਲਾ।
ਉਹ ਯਾਰ ਤਾਂ ਜੰਮਿਆ ਸਾਨੂੰ ਯਾਰ, ਗੱਲਾਂ ਕੀ ਕਰੀ ਜਾਣਾ?
ਉਹ ਫਿਰ ਤੂੰ ਮੰਨਦਾ ਕਿਸੇ ਦੀ? ਜਾਂ ਮੈਂ ਤੈਨੂੰ ਕਹਿ ਰਿਹਾ ਭਾਈ ਨਹੀਂ ਕਰਾਣਾ ਨਹੀਂ ਕਰਾਣਾ, ਕਾਹਨੂੰ ਲੋਕਾਂ ਨੂੰ ਤਮਾਸ਼ਾ ਦਿਖਾਣਾ? ਲੋਕ ਮਖੌਲ ਕਰਨਗੇ, ਕਹਿਣਗੇ ਦੋ ਨਾਲ ਨਹੀਂ ਸਰ ਹੁਣ ਤੀਆ ਕਰਾ ਲਿਆ।
ਮੈਨੂੰ ਲੱਗਦਾ ਨਾ ਹੁਣ ਤੂੰ ਲੋਕਾਂ ਵਾਂਗਰ ਲੱਗ ਰਿਹਾ, ਜਿਹੜਾ ਤੂੰ ਆਪਦੇ ਪੁੱਤ ਨੂੰ ਕਹਿ ਰਿਹਾ।
ਉਹ ਮੈਨੂੰ ਆਪਣਾ ਘਰ ਦਿਖ ਰਿਹਾ,
ਤੈਨੂੰ ਐ ਨਹੀਂ ਹੁੰਦਾ ਵੀ ਤੈਨੂੰ ਪੋਤੇ ਪੋਤੀਆਂ ਨਹੀਂ ਚਾਹੀਦੀਆਂ, ਤੈਨੂੰ ਐ ਦੱਸ
ਉਹ ਕਿਹਨੂੰ ਨਹੀਂ ਚਾਹੀਦੇ, ਪਰ ਐ ਥੋੜੀ ਆ ਵੀ ਵਿਆਹ ਕਰਾਈ ਚੱਲੋ। ਮੈਂ ਤੈਨੂੰ ਕਿਹਾ ਵੀ ਮੀਤ ਨਾਲ ਤੇਰੀ ਮਾਂ ਦੀ ਗੱਲ ਹੋ ਗਈ, ਉਹ ਕਹਿੰਦੀ ਠੀਕ ਆ, ਮੈਂ ਗੌਰ ਕਰੂੰਗੀ ਇਸ ਗੱਲ ਤੇ।
ਨਾ। ਫਿਰ ਆਹ ਕੀ ਗੱਲ ਹੋਈ ਵੀ ਘਰ ਦੇ ਉਹਨੇ ਆ ਮਖੌਲ ਜਿਹਾ ਨਾ ਕਰਿਆ ਕਰ ਮੇਰੇ ਲਵੇ, ਵੀ ਘਰ ਮੈਂ ਬੇਦਖਲ ਕਰ ਦੂੰ, ਜ਼ਮੀਨ ਨਹੀਂ ਦਿੰਦਾ, ਮਖੌਲ ਜਿਹਾ ਨਾ ਕਰਿਆ ਕਰ ਮੇਰੇ ਲਵੇ।
ਇਹ ਕੋਈ ਮਖੌਲ ਵਾਲੀ ਗੱਲ ਨਹੀਂ, ਤੂੰ ਵਿਆਹ ਕਰਾ ਅਰ ਮੈਂ ਇਹ ਕੰਮ ਕਰਕੇ ਹਟੂ। ਭੱਜ ਲੈ ਜਿੱਥੇ ਤੱਕ ਭੱਜਣਾ, ਅਰ ਭੱਜਦੇ ਨੂੰ ਬਾਣ ਇੱਕੋ ਜਿਹੇ ਹੁੰਦੇ ਨੇ ਫਿਰ। ਚੱਲ
ਉਹ ਬਾਪੂ ਯਾਰ ਗੱਲ ਹੈ ਕੋਈ ਇਹ? ਤੂੰ ਕਿਤੇ ਮੇਰਾ ਸਾਥ ਦੇ ਯਾਰ ਵੀ ਠੀਕ ਹੈ ਪੁੱਤ।
ਇਸ ਕੰਮ 'ਚ ਨਹੀਂ,
ਯਾਰ ਤੂੰ ਤਾਂ ਨਾ ਬਾਪੂ ਹੋਰ ਗੱਲਾਂ ਯਾਰ, ਹੁਣ ਦੱਸ ਮੈਂ ਕਿੱਧਰ ਜਾਵਾਂ, ਕੀ ਕਰਾਂ? ਉਹ ਤਾਂ ਪੁੱਠੀਆਂ ਗੱਲਾਂ ਯਾਰ, ਕੀ ਦੱਸ।
ਜਿੰਨਾ ਮਰਜ਼ੀ ਸਮਝਾ ਲਓ, ਪਰ ਹੁਣ ਉਂਗਲੀ ਟੇਢੀ ਕਰਨੀ ਪਊਗੀ।
ਆ ਬਾਪੂ ਨੇ ਹੋਰੇ ਫੈਸਲਾ ਸੁਣਾਤਾ ਯਾਰ, ਗੱਲ ਨਹੀਂ ਬਾਤ ਨਹੀਂ, ਵੀ ਕਿਤੇ ਦਾ ਹੱਕ ਬਣਦਾ ਹੈ ਮੇਰਾ ਸਾਥ ਦੇਣ ਦਾ, ਕਿਤੇ ਇਹ ਕਹਿੰਦਾ ਮੈਂ ਤੈਨੂੰ ਬੇਦਖਲੇ ਕਰ ਦੂੰ। ਹੁਣ ਦੱਸ ਮੈਂ ਕਿੱਧਰ ਜਾਵਾਂ ਯਾਰ, ਕੀ ਕਰਾਂ? ਮੈਨੂੰ ਪਤਾ ਇਹਦੇ ਗੁੱਸੇ ਦਾ, ਕੁਛ ਕਹੇ ਨਾ ਕਹੇ ਨਾ, ਜੇ ਆਪਦੀ ਆਈ ਤੇ ਆ ਗਿਆ ਸੱਚੀਓ ਬੇਦਖਲ ਕਰ ਦੂ ਇਹ। ਫਿਰ ਮੈਂ ਉਹਨੂੰ ਲੈ ਕੇ ਕਿੱਥੇ ਫਿਰੂੰਗਾ? ਕੀ ਕਿਰਾਏ ਤੇ ਲੈ ਕੇ ਬੈਠੂ ਉਹਨੂੰ ਮੈਂ? ਦੱਸ ਯਾਰ ਕੀ ਕਰਾਂ? ਚੱਲ ਜਿਵੇਂ ਬਾਪੂ ਕਹਿੰਦਾ ਹੈ ਵੀ ਭਾਈ ਮੀਤ ਸਮਝ ਗਈ, ਮਾਂ ਨੇ ਸਮਝਾਤੀ, ਖਬਰਾਂ ਸਮਝ ਗਈ ਹੋਵੇ। ਗੱਲ ਤਾਂ ਸਹੀ ਹੈ ਬਾਪੂ ਦੀ ਯਾਰ। ਲੱਗਦਾ ਨਾ ਹੁਣ ਤਾਂ ਜਵਾਬ ਦੇਣਾ ਹੀ ਪਊਗਾ ਉਹਨਾਂ ਨੂੰ, ਕਿਉਂਕਿ ਮੈਨੂੰ ਮਾਂ-ਬਾਪ ਚਾਹੀਦੇ ਨੇ, ਇਹਨਾਂ ਦੇ ਉੱਪਰ ਦੀ ਹੋ ਕੇ ਤਾਂ ਮੈਂ ਫੈਸਲਾ ਵੀ ਨਹੀਂ ਲੈ ਸਕਦਾ। ਚੱਲ ਦੇਖੀ ਜਾਊ, ਬਾਕੀ ਰੱਬ ਦੇ ਹੱਥ ਹੈ, ਜੇ ਬੱਚਾ ਹੋਣਾ ਉਹ ਹੋ ਜਾਊਗਾ, ਬਾਕੀ ਮਰਜ਼ੀ ਹੈ।
ਹੈ ਲਾਣੇਦਾਰ ਨਹੀਂ ਇਹ।
ਹਾਂ।
ਆਹ ਦੇਖ ਲਾ ਫੋਨ 'ਚ ਗੌਰਮੈਂਟ ਨੇ ਕੀ ਕੁਛ ਭਰਤਾ, ਥੱਲੋਂ ਨਿਕਲੀ ਜਾਂਦਾ ਸਮਾਨ।
ਉਹ ਉਹ ਬੱਲੇ
ਸਮਾਨ।
ਮਲਕੀ ਖਬਰਾਂ।
ਬੱਲੇ ਬੱਲੇ, ਹੈ ਅੱਜ ਤਾਂ ਸਾਰਾ ਟੱਬਰ ਇਕੱਠੇ ਬੈਠੇ ਹੋ ਹੈ।
ਹਾਂ।
ਤੇ ਆਹ
ਹੋਰ ਭਾਈ।
ਇਹ ਮੈਂ ਸਿੱਖ ਰਹੀ ਹਾਂ ਮੰਮੀ ਤੋਂ,
ਬੱਲੇ ਹੈ, ਇਹ ਤਾਂ ਉਹੀ ਨਹੀਂ ਕੰਮ ਦੇ ਹੱਥ ਲਾਉਂਦੀ ਸੀ, ਅੱਜ ਕਿਵੇਂ ਸਿੱਖਣ ਲੱਗੀ?
ਚੱਲ ਹੁਣ ਤੂੰ ਨਜ਼ਰ ਨਾ ਲਾ ਦੀਏ, ਸਿੱਖਣ ਲੱਗ ਗਈ ਹੁਣ ਤਾਂ ਮੈਨੂੰ ਦਸਤਾਨੇ ਬੁਣ ਕੇ ਦਊਗੀ, ਠੰਡ ਲੱਗਦੀ ਆ।
ਅੱਛਾ।
ਨਾਲੇ ਇੱਕ ਤੁਹਾਨੂੰ ਵੀ।
ਆਹੋ, ਆ ਲੈ ਤੈਨੂੰ ਵੀ ਬੁਣ ਕੇ ਦਊਗੀ, ਇੱਕ ਵਾਰ ਬਾਪੂ ਨੂੰ ਵੀ ਦੇ ਦੀ ਕੁੜੇ ਬੁਣ ਕੇ ਇੱਕ ਜੋੜਾ
ਅੱਛਾ ਜੀ, ਕਮਾ
ਹੋਰ ਭਾਈ ਮੇਰਾ ਵੀ ਸਵਾਟਰ ਬੁਣਦੀ।
ਹੈ ਤਾਂ
ਚੱਕ ਤੇ ਵੱਡੀ ਡਿਮਾਂਡ ਕਰਤੀ ਸਵਾਟਰ, ਸਿੱਖ ਤਾਂ ਲੈਣ ਦੇ ਜਵਾਖੜੀ ਨੂੰ ਵਿਚਾਰੀ ਨੂੰ।
ਬਸ ਮੈਂ ਸਿੱਖ ਲਾ, ਕੋਈ ਨਾ ਸਾਰਿਆਂ ਨੂੰ ਬਣਾ ਕੇ ਦਊਂਗੀ।
ਤਾਂ ਹੀ ਰੱਬ ਨੇ ਅੱਜ ਠੰਡ ਇੰਨੀ ਕਰ ਰੱਖੀ ਹੈ, ਨਾਲੇ ਸੂਰਜ ਨਹੀਂ ਨਿਕਲਿਆ ਹੈਗਾ, ਬੱਦਲਬਾਈ ਤਾਂ ਹੀ ਹੋ ਰਹੀ ਹੈ। ਹੈ ਨਾ ਤੁਸੀਂ ਤਾਂ ਬਹਿ ਗਏ, ਸਰਬੀ ਕਿੱਥੇ ਹੈ?
ਉਹ ਸਰਬੀ ਤਾਂ ਪੁੱਤ ਅੰਦਰ ਪਈ ਐ, ਉਹਦਾ ਸਿਰ ਜਿਹਾ ਦੁਖਦਾ ਸੀ, ਉਹਨੇ ਗੋਲੀ ਲੈ ਲਈ, ਘੁੱਟ ਕੇ ਚਾਹ ਫੜਾ ਕੇ ਆਈ ਆ, ਹੁਣ ਪੀ ਕੇ ਪੈ ਗਈ।
ਹਾਂ ਅੱਛਾ, ਹੁਣ ਤੂੰ ਦੱਸ ਪੁੱਤ, ਸਾਰੇ ਟੱਬਰ ਨੂੰ ਇਕੱਠਾ ਬੈਠਾ ਦੇਖ ਕੇ ਤੈਨੂੰ ਕਿਵੇਂ ਲੱਗਦਾ?
ਵਧੀਆ ਲੱਗ ਰਿਹਾ ਬਾਪੂ, ਜੇ ਹੈਰੀ ਹੁੰਦਾ ਨਾ ਤਾਂ ਹੋਰ ਵੀ ਗੱਲ ਬਣ ਜਾਣੀ ਸੀ। ਹੈਰੀ ਕਿੱਥੇ ਹੈ? ਨਾ ਹੈਰੀ ਦੀਂਦਾ।
ਹੈਰੀ ਤਾਂ ਪੁੱਤ ਨਾਨਕੀ ਵਗ ਗਿਆ ਰੁੱਸ ਕੇ, ਉਹ ਵੀ ਤੇਰੇ ਕਰਕੇ। ਤੈਂ ਆਪਦੀ ਹਿੰਡ ਨਹੀਂ ਛੱਡੀ, ਉਹਨੇ ਘਰੇ ਛੱਡਤਾ।
ਮੇਰੇ ਕਰਕੇ? ਮੈਂ ਸਮਝਿਆ ਨਹੀਂ ਮਾਂ, ਕੀ ਕਹੀ ਜਾਨੀ ਆ ਤੂੰ?
ਇਹਦੇ ਚ ਸਮਝਣ ਵਾਲੀ ਕੀ ਗੱਲ ਹੈ ਗੁਰੀ? ਜਿਹੜੀ ਕੁੜੀ ਦਾ ਰਿਸ਼ਤਾ ਤੈਨੂੰ ਤੇਰਾ ਤਾਇਆ ਕਰਾਉਂਦਾ, ਉਸੇ ਕੁੜੀ ਨੂੰ ਹੈਰੀ ਪਸੰਦ ਕਰਦਾ ਸੀ, ਇਸੇ ਗੱਲ ਕਰਕੇ ਰੁੱਸ ਕੇ ਗਿਆ ਉਹ।
ਪਰ ਮਾਂ ਮੇਰੀ ਗੱਲ।
ਮੇਰੀ ਗੱਲ ਸੁਣ ਲੈ ਪੁੱਤ, ਮੀਤ ਨੂੰ ਤਾਂ ਮੈਂ ਸਮਝਾਤਾ, ਇਹ ਸਮਝ ਵੀ ਗਈ, ਇਹਨੂੰ ਪਤਾ ਲੱਗ ਗਿਆ ਵੀ ਤਾਇਆ ਦੋਗਲਾ ਹੈ। ਸੁਣ ਗਈ ਗੱਲ? ਹੁਣ ਜੇ ਤੂੰ ਸਮਝ ਜੇ ਤਾਂ ਚੰਗੀ ਗੱਲ ਹੈ ਨਾ। ਤੂੰ ਐਂ ਹਿਸਾਬ ਲਾ, ਤੇਰੇ ਤਾਏ ਤੋਂ ਆਪਦਾ ਘਰ ਤਾਂ ਬਸਿਆ ਨਹੀਂ, ਤੇਰਾ ਕਿੱਥੋਂ ਵਸਾ ਦੂਗਾ ਪੁੱਤ ਉਹ? ਪੱਟ ਭਵਾਂ ਦੇਵੇ।
ਸਹੀ ਗੱਲ ਕਹਿੰਦੀ ਆ ਜੀ ਮੰਮੀ, ਮੈਨੂੰ ਤਾਂ ਮੰਮੀ ਨੇ ਸਮਝਾਤਾ ਤਾਏ ਬਾਰੇ। ਨਾਲੇ ਤਾਇਆ ਤਾਂ ਨਾ ਤਮਾਸ਼ਾ ਦੇਖਣਾ ਚਾਹੁੰਦਾ ਆਪਣੇ ਘਰ ਦਾ, ਵੀ ਆਪਣੇ ਘਰੇ ਕਲੇਸ਼ ਹੋਵੇ ਤੇ ਲੋਕ ਤਮਾਸ਼ਾ ਦੇਖਣ, ਨਾਲੇ ਤਾਇਆ ਤਮਾਸ਼ਾ ਦੇਖੇ। ਤੁਸੀਂ ਤਾਂ ਇਹ ਗੱਲ ਸਮਝ ਲਓ ਹੁਣ, ਮੈਂ ਤਾਂ ਚੰਗੀ ਤਰ੍ਹਾਂ ਸਮਝ ਗਈ ਵੀ ਤਾਇਆ ਕੀ ਚਾਹੁੰਦਾ। ਪਹਿਲਾਂ ਮੈਨੂੰ ਵੀ ਯਕੀਨ ਜਿਹਾ ਨਹੀਂ ਹੁੰਦਾ ਸੀ ਤਾਏ ਤੇ, ਪਰ ਜਦੋਂ ਹੁਣ ਮੈਨੂੰ ਪਤਾ ਲੱਗਿਆ ਨਾ ਵੀ ਮੇਰੇ ਕੋਲੇ ਕੁਛ ਹੋਰ ਤੇ ਤੁਹਾਡੇ ਕੋਲੇ ਕੁਛ ਹੋਰ, ਮੈਨੂੰ ਹੁਣ ਚੰਗੀ ਤਰ੍ਹਾਂ ਸਮਝ ਆ ਗਈ।
ਉਹ ਮੈਂ ਤਾਂ ਸਾਰਾ ਕੁਝ ਔਲਾਦ ਵਾਸਤੇ ਕਰਦਾ ਸੀ, ਹੋਰ ਕਿਹਦੇ ਵਾਸਤੇ ਕਰਦਾ ਸੀ ਮੈਂ?
ਓ ਪੁੱਤ, ਔਲਾਦ ਦੇਣੀ ਨਾ ਦੇਣੀ ਇਹਦਾ ਰੱਬ ਦੇ ਹੱਥ ਆ। ਜੇ ਦੇਣੀ ਹੋਈ ਕੀ ਪਤਾ ਦੋਏ ਬਹੂ ਉਹਨੂੰ ਦੇ ਦੇ, ਜੇ ਨਾ ਦੇਣੀ ਹੋਈ ਫੇਰ ਭਾਵੇਂ ਤੂੰ ਚਾਹੇ ਦਸ ਵਿਆਹ ਕਰਾ ਲਈ, ਤਾਂ ਨਹੀਂ ਦਿੰਦਾ ਹੈਗਾ।
ਹਾਂ ਪੁੱਤ, ਤੇਰਾ ਪਿਓ ਸੱਚੀ ਗੱਲ ਕਹਿੰਦਾ।
ਹਾਂ।
ਸੁਣ ਗਈ ਗੱਲ? ਐਵੇਂ ਨਾ ਤੂੰ ਤੇਰੇ ਤਾਏ ਦੀਆਂ ਗੱਲਾਂ ਦੇ ਮਗਰ ਲੱਗ, ਉਹ ਤਾਂ ਇੱਧਰਲੀਆਂ ਉੱਧਰ ਲਾਊ, ਉੱਧਰਲੀਆਂ ਇੱਧਰ ਲਾਊ, ਉਹ ਤਾਂ ਕੰਮ ਹੀ ਹੈ।
ਨਾਲੇ ਹੁਣ ਮੈਂ ਕਹਿ ਤਾਂ ਦਿੱਤਾ ਜੀ ਵੀ ਤੁਹਾਨੂੰ ਔਲਾਦ ਦਾ ਸੁੱਖ ਚਾਹੀਦਾ ਨਾ, ਮੈਂ ਦਊਂਗੀ ਤੁਹਾਨੂੰ, ਫਿਰ ਤੁਸੀਂ ਕਿਉਂ ਸੋਚੀ ਜਾਂਦੇ ਹੋ? ਨਾਲੇ ਤਾਏ ਦੀਆਂ ਗੱਲਾਂ ਤੇ ਤਾਂ ਜਮਾਂ ਅਸਰ ਨਾ ਕਰੋ, ਜਿਵੇਂ ਉਹ ਕਹਿੰਦਾ ਹੁੰਦਾ ਨਾ ਬਸ ਇਹਨੇ ਇੱਧਰਲੇ ਕੰਨ ਵਿੱਚ ਦੀ ਪਾਇਆ ਕਰੋ ਤੇ ਉੱਧਰਲੇ ਕੰਨ ਵਿੱਚ ਦੀ ਕੱਢ ਦਿਆ ਕਰੋ। ਸਹੀ ਕਿਹਾ ਨਾ ਮੰਮੀ ਮੈਂ?
ਹਾਂ ਪੁੱਤ ਸਹੀ ਕਿਹਾ, ਨਾਲੇ ਜੇ ਆਸ ਹੋਵੇ ਨਾ ਫਿਰ ਮੁਰਾਦ ਪੂਰੀ ਹੋ ਜਾਂਦੀ ਆ।
ਸੁਣ ਗਈ ਗੱਲ? ਤੇ ਰੱਬ ਤੇ ਰੱਖੋ ਭਰੋਸਾ, ਆ ਇਹੋ ਜਿਹੇ ਬੰਦਿਆਂ ਕੋਲੇ ਖੜਨਾ ਬੈਠਣਾ ਹੀ ਛੱਡ ਦੋ, ਮੈਂ ਤਾਂ ਇਹ ਕਹਿਨੀ ਆ ਕਿ ਨਹੀਂ ਜੀ?
ਹਾਂ ਠੀਕ ਹੈ ਜੀ।
ਹਾਂ
ਬਾਕੀ ਮੈਂ ਦੀਦੀ ਤੋਂ ਵੀ ਮਾਫੀ ਮੰਗ ਲਈ ਜੀ ਤੇ ਤੁਹਾਡੇ ਤੋਂ ਵੀ ਮੰਗ ਲੈਣੀ ਆ। ਜੇ ਜਾਣੇ ਅਣਜਾਣੇ ਦੇ ਵਿੱਚ ਮੇਰੇ ਤੋਂ ਕੋਈ ਗਲਤੀ ਹੋਵੇ ਨਾ ਤਾਂ ਮੈਨੂੰ ਮਾਫ ਕਰ ਦਿਓ।
ਕੋਈ ਨਾ ਕੋਈ ਨਾ ਪੁੱਤ, ਮਾਫੀ ਹੈ। ਤੇ ਨਾਲੇ ਨਾ ਹੁਣ ਜਿਹੜੀ ਗੱਲ ਹੋ ਗਈ ਸੋ ਹੋ ਗਈ, ਉਹ ਤੇ ਰੇਤਾ ਪਾਓ, ਐਵੇਂ ਬਿੰਦੇ ਬਿੰਦੇ ਨਾ ਉਹ ਛੇੜੋ ਹਨਾ। ਚੱਲ ਨਿਆਣੀ ਹੈ, ਕੋਈ ਗੱਲ ਨੀ, ਹੁਣ ਤੂੰ ਵੀ ਮਾਫ ਕਰ ਦੇ।
ਦੇਖ ਪੁੱਤ, ਅੱਜ ਤਾਂ ਹੈਰੀ ਰੁੱਸ ਕੇ ਨਾਨਕੇ ਗਿਆ, ਕੱਲ ਨੂੰ ਇਹ ਨਹੀਂ ਪਤਾ ਕਿਤੇ ਹੋਰ ਪਾਸੇ ਲੰਘ ਜੇ। ਹੋਰ ਪੁੱਤ ਨਾਲੇ ਤਾਂ ਭਾਈ ਹੱਥੋਂ ਜਾਊਗਾ, ਨਾਲੇ ਲੋਕਾਂ ਦਾ ਤਮਾਸ਼ਾ ਬਣੂਗਾ। ਤਾਂ ਹੀ ਤੈਨੂੰ ਕਹਿਣਾ ਭਾਈ ਤੂੰ ਮੰਨ ਜਾ।
ਦੇਖ ਪੁੱਤ ਗੁਰੀ, ਹਜੇ ਵੀ ਬੇੜਾ ਹੱਥ 'ਚ ਹੈ ਤੇਰੇ, ਸਮਝ ਜਾ ਜੇ ਸਮਝਣਾ। ਭਾਈ ਅਸੀਂ ਤਾਂ ਤੈਨੂੰ ਸਮਝਾ ਹੀ ਸਕਦੇ ਹਾਂ, ਐਦੂ ਗਾਹਾਂ ਤਾਂ ਕੁਛ ਕਹਿ ਨਹੀਂ ਸਕਦੇ। ਜੇ ਤੂੰ ਨਿਆਣਾ ਹੁੰਦਾ ਫਿਰ ਤੈਨੂੰ ਘੂਰ ਵੀ ਦਿੰਦੇ, ਹੁਣ ਤੂੰ ਸੁੱਖ ਨਾਲ ਗੱਭਰੂ ਐ, ਇੱਕ ਨਹੀਂ ਤੇਰੇ ਦੋ ਦੋ ਵਿਆਹ ਹੋ ਗਏ, ਹੁਣ ਤੈਨੂੰ ਘੂਰ ਵੀ ਨਹੀਂ ਸਕਦੇ ਅਸੀਂ ਪੁੱਤ।
ਗੁਰੀ ਕੀ ਸੋਚਿਆ ਫਿਰ?
ਸੋਚਿਆ ਤਾਂ ਬਾਪੂ ਮੈਂ ਆਇਆ, ਵਿਆਹ ਤਾਂ ਇਸ ਘਰੇ ਹੋਊਗਾ, ਉਹ ਵੀ ਉਸੇ ਕੁੜੀ ਨਾਲ, ਪਰ ਮੇਰਾ ਨਹੀਂ, ਹੈਰੀ ਬਾਈ ਦਾ।
ਸ਼ੁਕਰ ਹੈ ਡਰਾਏ ਦਿੱਤਾ ਤੀ, ਮੇਰੇ ਤਾਂ ਜਾਨ ਹੀ ਕੱਢਤੀ ਤੀ ਕੰਜਰ ਨੇ।
ਤੁਸੀਂ ਤਾਂ ਡਰਾ ਹੀ ਦਿੱਤਾ ਸੀ ਸਾਨੂੰ।
ਚਲੋ ਫਿਰ ਹੈਰੀ ਨੂੰ ਲੈ ਕੇ ਆਈਏ।
ਜੇ ਲੈ ਕੇ ਆਵਾਂਗੇ ਫੇਰ ਇਹ ਵਿਆਹ ਕਰਾਊਗਾ ਉਹ, ਐਂ ਕਿੱਥੇ ਕਰਾਊ ਹੈ?
ਖੜ ਜਾਓ, ਮੈਂ ਮੈਂ ਵੀ ਚੱਲੂਗੀ ਫਿਰ ਜਦੋਂ ਜਾਵਾਂਗੇ ਤਾਂ ਹੈਗੇ, ਮੈਨੂੰ ਵੀ ਨਾਲ ਹੀ ਲੈ ਜਾਓ।
ਉਹ ਤੂੰ ਕੀ ਕਰੇਂਗੀ ਉੱਥੇ?
ਨਾ ਉਹ ਕੁਛ ਨਹੀਂ ਹੁੰਦਾ, ਮੈਂ ਵੀ ਨਾ, ਨਹੀਂ ਤੇ ਮੇਰੀ ਤਾਈ ਢਿੱਲੀ ਆ, ਉਹਦਾ ਪਤਾ ਲਿਓ, ਨਾਲੇ ਮੈਂ ਆਪਦੇ ਭਰਾ ਨਾਲ ਦੋ ਗੱਲਾਂ ਕਰ ਆਉਂਗੀ।
ਲੈ ਮੰਮੀ ਫਿਰ ਮੈਨੂੰ ਵੀ ਨਾਨਕੇ ਦਿਖਾ ਕੇ ਲਿਆਓ, ਮੈਂ ਵੀ ਨਾਲ ਹੀ ਚੱਲੂੰਗੀ।
ਆਹੋ ਤੇਲ ਤਾਂ ਨਹੀਂ ਖਾਣਾ ਪੁੱਤ ਗੱਡੀ ਨੇ, ਚਾਹੇ ਦੋ ਵਜੇ ਚਾਹੇ ਚਾਰ, ਹੈ ਨਾ ਜੀ?
ਮੈਂ ਵੀ ਤਿਆਰ ਹੋ ਕੇ ਆਉਣੀ ਆ ਜੀ, ਠੀਕ ਹੈ?
ਚੱਲ ਕੋਈ ਨਾ, ਤੇ ਸੌਰੀ ਆ ਕੁੜੀ ਕਾ
ਗੱਲ ਤਾਂ ਸੁਣ ਲੈ, ਤਿਆਰ ਨੂੰ ਕੀ ਤੂੰ ਐਂ ਬਾਕਾ ਲੇਟ ਹੋ ਰਿਹਾ ਪਹਿਲੀ ਭਰਾ।
ਹਾਂਜੀ।
ਆਹੋ ਐਂ ਚੱਲ, ਆਈ ਚੱਲ ਬਥੇਰੀ ਸੋਹਣੀ ਹੈ
ਲੈ ਦੇਖੀ ਮੰਮੀ,
ਮੇਰੀ ਗੱਲ ਸੁਣ ਲੈ,
ਮੇਰੇ ਨੂੰ।
ਪਹਿਲੀ ਵਾਰ ਨਾਨਕੇ ਜਾਣਾ।
ਆਪਾਂ ਤਾਂ ਬਖਸ਼ ਚੱਲਾਂਗੇ, ਪਰ ਉਹਦਾ ਕਿਵੇਂ ਕਰੇਂਗੀ ਸਰਫੀ ਦਾ?
ਹਾਂ ਉਹ ਫਿਰ ਸਾਰੇ ਬਾਗੇ ਤਾਂ ਘਰੇ ਕੌਣ ਹੈ, ਠੰਡ ਦਾ ਟਾਈਮ ਹੈ, ਮੈਂ ਸਾਨੂੰ ਕੱਖ ਕੌਣ ਪਾਊਗਾ? ਆਏ ਕਰੀ
ਬਾਪੂ ਪਰ ਉੱਥੋਂ ਨਿਕਲਣੀ ਨਹੀਂ ਇਹ, ਫਿਰ ਤੂੰ ਕਹੇਗਾ।
ਉਹ ਚੁੱਪ ਰਹਿ ਵੇ ਮੁੰਡਾ, ਊਂ ਹੀ ਫਿਰ। ਮੇਰੀ ਗੱਲ ਸੁਣੋ,
ਇਹਨੂੰ ਛੱਡ ਆਵਾਂਗੇ, ਕੋਈ ਹੋਰ ਲਿਆਵਾਂਗੇ।
ਦੇਖ ਲੈ ਲੱਛਣ ਤੇਰੇ ਪਿਓ ਦੇ।